ਆਓ ਜੀ, ਅੱਜ ਆਪਾਂ ਨਾ ਸਬਜ਼ੀ ਬਣਾਉਂਦੇ ਆ ਮੂਲੀ ਦੇ ਪੱਤਰਾਂ ਦੀ, ਮੂੰਗੀ ਦੀ ਦਾਲ ਪਾ ਕੇ। ਤੁਸੀਂ ਵੀ ਸਮਝਦੇ ਹੋਵੋਗੇ ਕਿ ਮੂੰਗੀ ਦੀ ਦਾਲ ਪਾ ਕੇ ਕਿਵੇਂ ਬਣਦੀ ਸਬਜ਼ੀ। ਤੇ ਆਓ ਅੱਜ ਆਪਾਂ ਇੱਕ ਨਵੀਂ ਸਬਜ਼ੀ ਤੇ ਇੱਕ ਵਧੀਆ ਤਰ੍ਹਾਂ ਬਣਾਈ ਸਬਜ਼ੀ ਵੇਖਦੇ ਹਾਂ। ਇਹ ਮੂਲੀਆਂ ਦੇ ਪੱਤਰ ਸਾਡੇ ਕਿਆਰੀ ਦੇ ਵਿੱਚ ਉੱਗੇ ਹੋਏ ਸੀਗੇ ਤੇ ਬਹੁਤ ਸੰਘਣੀਆਂ ਮੂਲੀਆਂ ਸੀ ਤੇ ਇਹਨਾਂ ਦੇ ਵਿੱਚੋਂ ਮੈਂ ਜਿਹੜੀਆਂ ਸੰਘਣੀਆਂ ਸੰਘਣੀਆਂ ਸੀ ਉਹ ਕੱਢ ਲਈਆਂ ਨੇ, ਮਤਲਬ ਪੁੱਟ ਲਿਆਂਦੀਆਂ ਨੇ ਤੇ ਧੋ ਬਣਾ ਕੇ ਪੱਤੇ ਤੋੜ ਕੇ ਬੜੇ ਸਾਫ਼ ਜਿਹੇ ਕਰ ਲਏ ਨੇ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਪੱਤਿਆਂ ਨੂੰ ਪਹਿਲਾਂ ਆਪਾਂ ਇੱਦਾਂ ਚੋਪਰ ਬੋਰਡ 'ਤੇ ਰੱਖ ਕੇ ਜਾਂ ਹੱਥ ਨਾਲ ਜਿੱਦਾਂ ਵੀ ਤੁਸੀਂ ਕੱਟ ਸਕਦੇ ਹੋ ਆਪਾਂ ਕੱਟ ਲਾਂਗੇ। ਜ਼ਰੂਰੀ ਨਹੀਂ ਆ ਵੀ ਆਪਾਂ ਚੋਪਰ ਬੋਰਡ 'ਤੇ ਹੀ ਕੱਟਣੇ ਆ, ਇੱਦਾਂ ਹੱਥ ਨਾਲ ਵੀ ਕੱਟੇ ਜਾ ਸਕਦੇ, ਦੂਜੀ ਤਰ੍ਹਾਂ ਵੀ ਦਾਤਰ ਨਾਲ ਵੀ ਕੱਟੇ ਜਾ ਸਕਦੇ ਆ, ਜਿਵੇਂ ਤੁਹਾਡੀ ਆਪਣੀ ਕੱਟਣ ਦੀ ਆਦਤ ਆ ਉਸੇ ਤਰ੍ਹਾਂ ਹੀ, ਠੀਕ ਹੈ। ਪੱਤਿਆਂ ਨੂੰ ਅਸੀਂ ਬਹੁਤ ਬਰੀਕ ਬਰੀਕ ਕੱਟਾਂਗੇ। ਤੇ ਇਹ ਇੱਕ ਨਵੀਂ ਸਬਜ਼ੀ ਆ, ਬੜਿਆਂ ਲੋਕਾਂ ਨੇ ਭੁਰਜੀ ਖਾਧੀ ਹੋਊਗੀ ਮੂਲੀਆਂ ਦੀ, ਪਰ ਆਹ ਜਿਹੜੀ ਚੀਜ਼ ਹੈ ਨਾ ਇਹ ਇੱਕ ਨਵੀਂ ਆ ਤੇ ਬਣਦੀ ਵੀ ਇੰਨੀ ਟੇਸਟੀ ਆ ਕਿ ਤੁਸੀਂ ਨਾ ਇਹ ਵੀਡੀਓ ਵੇਖ ਕੇ ਤੇ ਬਣਾਇਓ ਵੀ, ਇਹਨੂੰ ਬਣਾ ਕੇ ਵੀ ਵੇਖਿਓ ਤਾਂ ਫਿਰ ਤੁਸੀਂ ਕਹੋਗੇ ਕਿ ਵਾਕਿਆ ਹੀ ਕੋਈ ਚੀਜ਼ ਬਣੀ ਆ, ਇੰਨੀ ਟੇਸਟੀ ਬਣਦੀ ਆ ਇਹ। ਤੇ ਹੁਣ ਮੈਂ ਆਹ ਦੇਖੋ ਮੂਲੀਆਂ ਦੇ ਪੱਤਰ ਜਿਹੜੇ ਆ ਉਹਨਾਂ ਨੂੰ ਮੈਂ ਕੱਟ ਲਿਆ ਆ। ਕੱਟ ਕੇ ਮੈਂ ਤੁਹਾਨੂੰ ਬਣਾਉਣੇ ਵੀ ਦੱਸਦੀ ਆ। ਤੇ RIAR FOOD ਚੈਨਲ ਆ ਜੀ ਮੇਰਾ YouTube 'ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਵੱਡੀਆਂ ਵੀਡੀਓ ਵੇਖੋਗੇ ਤਾਂ ਤੁਹਾਨੂੰ ਫਿਰ ਸਬਜ਼ੀਆਂ ਬਣਾਉਣ ਦਾ ਪਤਾ ਲੱਗ ਜੇਗਾ। ਛੋਟੀਆਂ ਵੀਡੀਓ ਦਾ ਤੇ ਇਹ ਹੁੰਦਾ ਵੀ ਚਲੋ ਮਾੜੀਆਂ ਮੋਟੀਆਂ ਵੇਖੀਆਂ ਤੇ ਜਿਸ ਤਰ੍ਹਾਂ ਵੀ ਆ, ਤੇ ਤੁਸੀਂ ਨਾ ਵੱਡੀਆਂ ਵੀਡੀਓ ਵੇਖਿਆ ਕਰੋ, ਉਹਨਾਂ ਦੇ ਵਿੱਚ ਸਾਰੀ ਸਬਜ਼ੀ ਦੀ ਵੀਡੀਓ ਪਈ ਹੁੰਦੀ, ਬੜੇ ਆਰਾਮ ਨਾਲ ਬਣਾ ਕੇ ਦੱਸੀ ਹੁੰਦੀ ਆ ਕਿਸ ਤਰ੍ਹਾਂ ਜਿਹੜੀ ਸਬਜ਼ੀ ਆ ਤਿਆਰ ਕੀਤੀ ਗਈ ਆ, ਠੀਕ ਹੈ। ਤੇ ਇਹਨਾਂ ਨੂੰ ਆਪਾਂ ਜਿਹੜਾ ਕੱਟ ਕੇ ਤੇ ਫਿਰ ਅਸੀਂ ਬਣਾਵਾਂਗੇ। ਤੇ ਫਿਰ ਭਾਵੇਂ ਤੁਸੀਂ ਮੱਕੀ ਦੀ ਰੋਟੀ ਨਾਲ ਖਾਓ ਤੇ ਭਾਵੇਂ ਕਣਕ ਦੀ ਰੋਟੀ ਨਾਲ ਖਾਓ। ਤੇ ਤੁਹਾਨੂੰ ਵੀ ਪਤਾ ਕਿ ਮੂਲੀਆਂ ਜਿਹੜੀਆਂ ਆ ਇਹਦੇ ਵਿੱਚ ਪੈਣ ਤੇ ਫਿਰ ਭੁਰਜੀ ਬਣ ਜਾਂਦੀ ਆ, ਪਰ ਆਪਾਂ ਅੱਜ ਮੂਲੀਆਂ ਨਹੀਂ ਪਾਉਣੀਆਂ ਕਿਉਂਕਿ ਮੂਲੀਆਂ ਸਾਡੇ ਕੋਲ ਹੈ ਹੀ ਨਹੀਂ ਆ ਤੇ ਨਾ ਹੀ ਅਸੀਂ ਮੂਲੀਆਂ ਵਾਲੇ ਪੱਤਰ ਜਿਹੜੇ ਆ ਸਾਡੇ ਕੋਲ ਆ। ਅਸੀਂ ਅੱਜ ਬਰੀਕ ਬਰੀਕ ਪੱਤਰ ਜਿਹੜੇ ਆ ਕਿਆਰੀ ਦੇ ਵਿੱਚ ਲੱਗੇ ਹੋਏ ਸੀ ਨਾ, ਉਹਨਾਂ ਦੇ ਥੱਲੇ ਅਜੇ ਮੂਲੀਆਂ ਬਣੀਆਂ ਨਹੀਂ ਸੀ, ਉਹ ਬਹੁਤ ਸੰਘਣੇ ਸੀਗੇ ਤੇ ਮੈਂ ਉਹੀ ਕੱਢ ਕੇ ਲਿਆਂਦੇ ਨੇ ਸਾਰੇ ਹੀ। ਤੇ ਤਾਂ ਕਰਕੇ ਪੱਤੇ ਹੀ ਪੱਤੇ ਜਿਹੜੇ ਤੁਹਾਨੂੰ ਨਜ਼ਰ ਆਉਣ ਡੇ ਆ। ਤੇ ਇਹ ਸਬਜ਼ੀ ਇੱਕ ਹਰੀ ਤੇ ਵਧੀਆ, ਅੱਖਾਂ ਵਾਸਤੇ ਵੀ ਬਹੁਤ ਵਧੀਆ, ਨਿਗਾਹ ਵਾਸਤੇ ਵੀ ਤੇ ਵੈਸੇ ਵੀ ਹਾਜ਼ਮੇ ਵਾਸਤੇ ਬਹੁਤ ਵਧੀਆ, ਤੇ ਦਾਲ ਉਸ ਤੋਂ ਵਧੀਆ। ਤੇ ਆਪਾਂ ਫਿਰ ਸਬਜ਼ੀ ਜਿਹੜੀ ਆ ਤਿਆਰ ਕਰਦੇ ਆ। ਤੇ ਇਹ ਹੁਣ ਕੱਟ ਕੇ ਤਿਆਰ ਹੋ ਗਈਆਂ। ਇੱਧਰ ਮੈਂ ਆ ਦੇਖੋ ਕੌਲੀ ਇੱਕ ਲਈ ਆ, ਇਹਦੇ ਵਿੱਚ ਮੈਂ ਤਿੰਨ ਚਮਚੇ ਨਾ, ਦੋ ਤਿੰਨ ਚਮਚੇ ਮੂੰਗੀ ਦੀ ਦਾਲ ਧੋਤੀ ਹੋਈ ਜਿਹੜੀ ਆ ਉਹਨੂੰ ਧੋ ਕੇ ਭਿਉਂ ਦੇਵਾਂਗੀ।
ਇਹ ਜਿਹੜੀ ਦਾਲ ਆ, ਇਹਨੂੰ 2 ਘੰਟੇ ਮੈਂ ਭਿਓਈ ਰੱਖਾਂਗੀ, ਇਹ ਫੁੱਲ ਜੇਗੀ, ਫੇਰ ਮੈਂ ਇਹਨੂੰ ਵਰਤੂੰਗੀ। ਤੇ ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਇਹ ਫਿਰ ਬਣਦੀ ਬਹੁਤ ਟੇਸਟੀ ਆ। ਤੇ 2-3 ਘੰਟੇ ਹੋ ਗਏ ਦਾਲ ਭਿਓਂਵੀ ਨੂੰ, ਤੇ ਹੁਣ ਆਪਾਂ ਕੜਾਹੀ ਧਰ ਲਈ ਏ ਤੇ ਆਓ ਆਪਾਂ ਫਿਰ ਸਬਜ਼ੀ ਬਣਾਉਂਦੇ ਆ। ਪਹਿਲਾਂ ਤੇ ਆਪਾਂ ਨਾ ਇਹਦੇ 'ਚ ਸਰਸੋਂ ਦਾ ਤੇਲ ਪਾਵਾਂਗੇ। ਵੈਸੇ ਵੀ ਤੁਸੀਂ ਜਿਹੜਾ ਤੇਲ ਘਿਓ ਵਰਤਦੇ ਜੇ ਪਾ ਸਕਦੇ ਹੋ, ਪਰ ਆਹ ਤੇਲ ਬਹੁਤ ਹੀ ਕਮਾਲ ਦਾ ਤੇ ਬਹੁਤ ਹੀ ਵਧੀਆ। ਤੇ ਅੱਧਾ ਚਮਚਾ ਮੈਂ ਜੀਰੇ ਦਾ ਪਾ ਤਾ ਏ। ਹੁਣ ਲਸਣ ਪਾਉਂਗੀ ਮੈਂ। ਹੁਣ ਥੋੜ੍ਹਾ ਜਿਹਾ ਮੈਂ ਲਸਣ ਪਾਉਂਗੀ। ਲਸਣ ਨੂੰ ਮੈਂ ਥੋੜ੍ਹਾ ਜਿਹਾ ਭੁੰਨੂਗੀ ਪਹਿਲੇ, ਕਿਉਂਕਿ ਇਹਦੇ ਵਿੱਚ ਆਪਾਂ ਦਾਲ ਪਾ ਰਹੇ ਹਾਂ ਤੇ ਸਾਨੂੰ ਗੰਢਾ ਜਿਹੜਾ ਜਾਂ ਅਦਰਕ, ਲਸਣ ਜੋ ਵੀ ਆਪਾਂ ਪਾ ਰਹੇ ਹਾਂ, ਇਹ ਪਾਉਣਾ ਬਹੁਤ ਜ਼ਰੂਰੀ ਆ। ਉੱਦਾਂ ਤਾਂ ਜਵੈਣ ਪੈ ਕੇ ਭੁਰਜੀ ਬਣ ਜਾਂਦੀ ਆ, ਪਰ ਨਹੀਂ, ਆਪਾਂ ਅੱਜ ਇਸ ਤਰ੍ਹਾਂ ਦੀ ਭੁਰਜੀ ਬਣਾਉਣੀ ਆ ਕਿ ਬਹੁਤ ਜ਼ਿਆਦਾ ਵਧੀਆ ਬਣੇ ਤੇ ਬਹੁਤ ਹੀ ਟੇਸਟੀ ਬਣੇ। ਹੁਣ ਪਿਆਜ਼ ਵੀ ਥੋੜ੍ਹਾ ਜਿਹਾ ਆਪਾਂ ਭੁੰਨ ਲਵਾਂਗੇ। ਹਰੀਆਂ ਮਿਰਚਾਂ ਕੱਟੀਆਂ ਹੋਈਆਂ, ਉਹ ਵੀ ਪਾ ਦੇਵਾਂਗੇ। ਤਿੰਨ ਚਾਰ ਕੱਟੀਆਂ ਸੀਗੀਆਂ ਮੈਂ, ਤੇ ਉਹ ਵੀ ਪਾ ਤੀਆਂ ਨੇ, ਇਹ ਵੀ ਨਾਲ ਹੀ ਭੁੱਜ ਜਾਣਗੀਆਂ। ਸਬਜ਼ੀ ਬਣਦੀ ਤੁਸੀਂ ਦੇਖਿਓ, ਇਸੇ ਤਰ੍ਹਾਂ ਬਣਾਇਓ, ਫਿਰ ਤੇ ਬਹੁਤ ਟੇਸਟੀ ਬਣੂਗੀ। ਹੁਣ ਆਪਾਂ ਜਿਹੜੇ ਪੱਤੇ ਕੱਟੇ ਹੋਏ ਸੀਗੇ, ਉਹ ਆਪਾਂ ਇਹਦੇ 'ਚ ਕੜਾਹੀ 'ਚ ਪਾ ਦੇਵਾਂਗੇ। ਐਸੇ ਤਰ੍ਹਾਂ ਹੀ ਇਹਨੂੰ ਸਾਰੀ ਸਬਜ਼ੀ ਨੂੰ ਆਪਾਂ ਪਾ ਦਾਂਗੇ ਕੜਾਹੀ ਦੇ ਵਿੱਚ। ਕਈ ਵਾਰੀ ਆਪਾਂ ਪੱਤੇ ਜਿਹੜੇ ਲਾਹ ਕੇ ਸੁੱਟ ਦਿੰਦੇ ਹਾਂ ਮੂਲੀਆਂ ਦੇ, ਵੀ ਇਹ ਨਹੀਂ ਕੰਮ ਦੇ ਹੈਗੇ, ਇਹਨਾਂ ਨੂੰ ਸੁੱਟ ਦਿਓ। ਕੁਛ ਨਹੀਂ ਆਪਾਂ ਇਹਨਾਂ ਤੋਂ ਕੰਮ ਲੈਂਦੇ, ਪਰ ਆਪਾਂ ਕੰਮ ਲਵਾਂਗੇ ਤੇ ਬਹੁਤ ਹੀ ਵਧੀਆ ਚੀਜ਼ ਹੈ, ਕੰਮ ਲੈਣਾ ਚਾਹੀਦਾ ਆ, ਕਿਉਂਕਿ ਇਹ ਵੀ ਇੱਕ ਹਰੀ ਚੀਜ਼ ਦੇ ਵਿੱਚ ਹੀ ਆਉਂਦੇ ਆ। ਤੇ ਤੁਹਾਨੂੰ ਪਤਾ ਹਰੀ ਚੀਜ਼ ਬਹੁਤ ਵਧੀਆ ਅੱਖਾਂ ਵਾਸਤੇ, ਨਿਗਾਹ ਵਾਸਤੇ, ਹਰੀਆਂ ਸਬਜ਼ੀਆਂ ਤੇ ਬਹੁਤ ਵਧੀਆ ਮੰਨੀਆਂ ਗਈਆਂ ਨੇ। ਹੁਣ ਇਹ ਜਿਹੜੇ ਪੱਤੇ ਆ ਥੋੜ੍ਹੇ ਥੋੜ੍ਹੇ ਥੱਲੇ ਹੋ ਰਹੇ ਨੇ ਆਪਣੇ ਆਪ ਹੀ। ਅਜੇ ਤੁਹਾਨੂੰ ਪਤਾ ਮੈਂ ਕੋਈ ਮਸਾਲਾ ਨਹੀਂ ਪਾਇਆ ਤੇ ਅਜੇ ਮੈਂ ਮਸਾਲਾ ਪਾਊਂਗੀ ਵੀ ਨਹੀਂ। ਪਹਿਲਾਂ ਇਹ ਪੱਤੇ ਜਿਹੜੇ ਆ ਨਾ, ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਸੁੰਗੜਨ ਦੇਵਾਂਗੇ, ਸੇਕ ਲੱਗਣ ਦੇਵਾਂਗੇ, ਫਿਰ ਆਪਾਂ ਕੋਈ ਅੱਗੇ ਸਬਜ਼ੀ ਦਾ ਜਿਹੜਾ ਆ ਕੋਈ ਮਸਾਲਾ ਵਗੈਰਾ ਪਾਉਣਾ ਆਪਾਂ ਪਾਵਾਂਗੇ। ਐਸੇ ਤਰ੍ਹਾਂ ਹੀ ਇਹਨੂੰ ਹੌਲੀ ਹੌਲੀ ਥੱਲੀ ਜਾਣਾ ਆ ਤੇ ਇਹਨੇ ਆਪਣੇ ਆਪ ਹੀ ਆਪਣੀ ਭਾਫ ਦੇ ਵਿੱਚ ਹੀ ਇਹਨਾਂ ਨੇ ਬਣੀ ਜਾਣਾ ਆ।
ਹੁਣ ਆਪਾਂ ਦੁਬਾਰਾ ਢੱਕ ਦੇਵਾਂਗੇ ਉੱਤੋਂ ਥੋੜ੍ਹੀ ਜਿਹੀ ਦੇਰ ਵਾਸਤੇ। ਇਹ ਦੇਖੋ, ਥੋੜ੍ਹਾ ਜਿਹਾ ਸੇਕ ਲੱਗੂਗਾ ਤੇ ਫਿਰ ਖੋਲ੍ਹ ਕੇ ਇਹਨੂੰ ਵੇਖਾਂਗੇ। ਹੁਣ ਦੇਖੋ, ਅੱਗੇ ਨਾਲੋਂ ਇਹ ਫੇਰ ਘੱਟ ਹੋ ਗਏ ਨੇ ਤੇ ਇਹ ਜਿਹੜੇ ਆ ਇਹ ਬਣਦੇ ਜਾ ਰਹੇ ਨੇ, ਬੜੇ ਆਰਾਮ ਨਾਲ ਬਣ ਰਹੇ ਨੇ, ਕਿਉਂਕਿ ਗੈਸ ਵੀ ਆਪਾਂ ਬਹੁਤ ਤੇਜ਼ ਨਹੀਂ ਕਰਨਾ ਥੱਲੇ, ਗੈਸ ਵੀ ਉਹਦੇ ਥੱਲੇ ਆਪਾਂ ਹਿਸਾਬ ਨਾਲ ਹੀ ਰੱਖਣਾ ਆ, ਕਿਉਂਕਿ ਫਿਰ ਗੈਸ ਤੇਜ਼ ਹੋਏ ਤਾਂ ਫਿਰ ਪਾਣੀ ਜਿਹੜਾ ਆ ਮੂਲੀਆਂ ਪੱਤਰਾਂ ਦਾ ਸੁੱਕ ਜਾਂਦਾ ਹੈ ਤੇ ਫਿਰ ਪੱਤਰ ਜਿਹੜੇ ਆ ਉਹ ਸਹੀ ਨਹੀਂ ਬਣਦੀ ਸਬਜ਼ੀ। ਇਸੇ ਤਰ੍ਹਾਂ ਬਣਾਉਣੇ, ਜਿੱਦਾਂ ਆਮ ਹੀ ਆਪਾਂ ਭੁਰਜੀ ਬਣਾਉਂਦੇ ਆ ਨਾ, ਇਸੇ ਤਰ੍ਹਾਂ ਹੀ ਆਪਾਂ ਇਹਨੂੰ ਪਕਾਉਣਾ ਹੌਲੀ ਹੌਲੀ। ਸਬਜ਼ੀ ਵੇਖਿਓ ਤੁਸੀਂ ਬਣਦੀ। ਹੁਣ ਦੁਬਾਰਾ ਅਸੀਂ ਇਹਨੂੰ ਜਿਹੜਾ ਆ ਢੱਕਾਂਗੇ, ਪਰ ਥੋੜ੍ਹੇ ਮਸਾਲੇ ਪਾ ਕੇ। ਥੋੜ੍ਹੇ ਮਸਾਲੇ ਪਾਵਾਂਗੇ ਪਹਿਲਾਂ। ਹੁਣ ਹਲਦੀ ਪਾਵਾਂਗੇ ਥੋੜ੍ਹੀ ਜਿਹੀ, ਕਿਉਂਕਿ ਪੱਤੇ ਥੱਲੇ ਹੋ ਗਏ ਨੇ ਤੇ ਮਸਾਲੇ ਪਾਉਣੇ ਹੀ ਚਾਹੀਦੇ ਆ। ਇਹ ਨਮਕ ਪਾ ਤਾ ਆ ਤੇ ਇਹ ਹਲਦੀ ਪਾ ਤੀ ਆ। ਤੇ ਮਸਾਲੇ ਕਿਹੜੇ ਪਾਉਣੇ ਇਹਦੇ 'ਚ? ਦੂਜੇ ਮਸਾਲੇ ਤੇ ਆਪਾਂ ਪਾਉਣੇ ਨਹੀਂ ਗੇ, ਨਾ ਧਨੀਆ ਨਾ ਦੂਜੇ ਕੋਈ ਨਹੀਂ ਪਾਉਣਾ, ਕਾਲੀ ਮਿਰਚ ਇਹਦੇ 'ਚ ਨਹੀਂ ਲੱਗਦੀ। ਇਹ ਇਸ ਤਰ੍ਹਾਂ ਹੀ ਨਮਕ ਮਿਰਚ ਨਾਲ ਹੀ ਵਧੀਆ ਬਣ ਜਾਂਦੀ ਆ। ਤੇ ਆਪਾਂ ਦੋ ਹੀ ਮਸਾਲੇ ਪਾਉਣੇ ਇਹਦੇ 'ਚ, ਨਮਕ ਤੇ ਹਲਦੀ। ਤੇ ਮਿਰਚਾਂ ਮੈਂ ਪਹਿਲਾਂ ਹੀ ਤੁਹਾਡੇ ਸਾਹਮਣੇ ਪਾ ਚੁੱਕੀ ਆ। ਜੇ ਤੇਜ਼ ਖਾਂਦੇ ਹੋ ਤੇ ਹੋਰ ਤੁਸੀਂ ਚਿੱਲੀ ਫਲੇਕਸ ਪਾ ਸਕਦੇ ਹੋ। ਹੁਣ ਇਹ ਆਪਣੇ ਆਪ ਹੀ ਭੁਰਜੀ ਜਿਹੜੀ ਆ ਬਣ ਜਾਣੀ ਆ ਤੇ ਫਿਰ ਤੁਹਾਨੂੰ ਮੈਂ ਦੱਸਦੀ ਆ ਕਿ ਆਪਾਂ ਦਾਲ ਦੀ ਵਰਤੋਂ ਕਿੱਥੇ ਜਾ ਕੇ ਕਰਨੀ ਆ। ਤੇ ਵੀਡੀਓ ਪੂਰੀ ਵੇਖਿਆ ਕਰੋ, ਜਦੋਂ ਪੂਰੀ ਤੁਸੀਂ ਵੀਡੀਓ ਵੇਖੋਗੇ ਤੇ ਫਿਰ ਤੁਹਾਨੂੰ ਪਤਾ ਲੱਗੂਗਾ। ਹੁਣ ਆਹ ਦੇਖੋ, ਮੈਂ ਦਾਲ ਜਿਹੜੀ ਆ ਇਹ ਥੋੜ੍ਹਾ ਜਿਹਾ ਹੋਰ ਇਹਨੂੰ ਸੇਕ ਲੱਗ ਗਿਆ। ਹੁਣ ਇਹ ਨਾ 20% ਬਣਨ ਵਾਲੀ ਰਹਿ ਗਈ ਆ ਤੇ ਮੈਂ ਹੁਣ ਇਹਦੇ 'ਚ ਨਾ ਭੁਰਜੀ ਦੇ ਵਿੱਚ ਦਾਲ ਪਾਉਂਗੀ। RIAR FOOD ਚੈਨਲ ਆ ਜੀ ਮੇਰਾ YouTube ਤੇ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ। ਕੋਈ ਨਵੀਂ ਵੀਡੀਓ ਤੁਹਾਨੂੰ ਲੱਗਦੀ ਹੁੰਦੀ ਆ ਤੇ ਭੈਣ ਭਰਾਵਾਂ ਨੂੰ ਵੀ ਆਪਣਿਆਂ ਨੂੰ ਦੱਸਿਆ ਕਰੋ ਸ਼ੇਅਰ ਕਰਕੇ, ਉਹ ਵੀ ਸਬਸਕ੍ਰਾਈਬ ਕਰਿਆ ਕਰਨ, ਕਿਉਂਕਿ ਉਹ ਵੀ ਬਣਾ ਕੇ ਖਾਇਆ ਕਰਨ ਤੇ ਫਿਰ ਚੈਨਲ ਜਿਹੜਾ ਆ ਵਧੀਆ ਲੱਗਿਆ ਕਰੇ ਉਹਨਾਂ ਨੂੰ ਵੀ। ਇਹ ਹੁਣ ਮੈਂ ਦਾਲ ਪਾ ਤੀ ਆ, ਦਾਲ ਫੁੱਲ ਗਈ ਆ ਤੇ ਦਾਲ ਨੇ ਥੋੜ੍ਹਾ ਜਿਹਾ ਟਾਈਮ ਲੈਣਾ ਤੇ ਦਾਲ ਨੇ ਆਪਣੇ ਆਪ ਹੀ ਇਹ ਜਿਹੜੀ ਭੁਰਜੀ ਆ ਇਹਦੇ 'ਚ ਰਲ ਜਾਣਾ। ਤੇ ਇੰਨੀ ਸਵਾਦ ਲੱਗਦੀ ਆ, ਭਾਵੇਂ ਪਰੌਂਠੇ ਨਾਲ ਖਾਓ ਤੇ ਭਾਵੇਂ ਮੱਕੀ ਰੋਟੀ ਨਾਲ ਦਹੀਂ ਨਾਲ ਲੈ ਲਓ ਤੇ ਫਿਰ ਭਾਵੇਂ ਤੁਸੀਂ ਕਣਕ ਦੀ ਰੋਟੀ ਨਾਲ ਖਾਓ। ਮੂਲੀਆਂ ਦੀ ਤਾਂ ਰੋਜ਼ ਭੁਰਜੀ ਖਾਂਦੇ ਆ, ਦਾਲ ਮੂਲੀ ਵੀ ਕਦੀ ਬਣਾ ਕੇ ਖਾ ਕੇ ਵੇਖੋ। ਮਿਲਦੇ ਆ ਜੀ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਨਾਲ, ਓਨੀ ਦੇਰ ਤੱਕ RIAR FOOD ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।